ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਸੱਚ ਰਤੀਆ ਸੁਹਾਗਣੀ ਜਿਨਾ ਗੁਰ ਕੈ ਸ਼ਬਦ ਸਿੰਗਾਰੋ, ਘਰ ਕੀ ਫੋ ਪਿਰ ਪਾਇਆ ਸੱਚੈ ਸ਼ਬਦ ਵਿਚਾਰ। ਅਵਗਣ ਗੁਣੀ ਬਖਸਾਇਆ ਹਰ ਸਿਉ ਲਿਵ ਲਾਈ, ਹਰ ਵਰ ਪਾਇਆ ਕਾਮਣੀ ਗੁਰ ਮੇਲ ਮਿਲਾਈ। ਰਹਾਉ। ਇਕ ਪਿਰਜ ਹਦੂਰ ਨ ਜਾਣਨੀ ਦੂਜੈ ਭਰਮ ਭੁਲਾਏ, ਕਿਉ ਪਾਇ ਨ ਡੋਹਾਗਣੀ ਦੁਖੀ ਰਹਿਣ ਵਿਹਾਏ। ਜਿਨ ਕੈ ਮਨ ਸਚ ਵਸਿਆ ਸੱਚੀ ਕਾਰ ਕਮਾਏ, ਅਨਦਿਨ ਸੇਵੈ ਸਹਿਜ ਸਿਉ ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆ ਕੂੜ ਬੋਲ ਬਿਖਾਏ, ਪਿਰ ਨਾ ਜਾਣੈ ਆਪਣਾ ਸੁੰਨੀ ਸੇਜ ਦੁਖ ਪਾਏ। ਸੱਚਾ ਸਾਹਿਬ ਏਕ ਹੈ ਮਤ ਮਨ ਭਰਮ ਭੁਲਾਏ, ਗੁਰ ਪੂਛ ਸੇਵਾ ਕਰੈ ਸਚ ਨਿਰਮਲ ਮਨ ਵਸਾਏ। ਸੁਹਾਗਣੀ ਸਦਾ ਪਿਰ ਪਾਇਆ ਹਉਮੈ ਆਪ ਗਵਾਏ, ਪਿਰ ਸੇਤੀ ਅਣਦਿਨ ਕਹੈ ਰਹੀ ਸੱਚੀ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ ਪੱਲੇ ਕਿਛ ਨ ਪਾਏ, ਮਹਿਲ ਨਹੀਂ ਡੋਹਾਗਣੀ ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ ਏਕ ਸਿਉ ਲਿਵ ਲਾਏ, ਨਾਨਕ ਜੇ ਸੁਖ ਲੋੜੈ ਕਾਮਣੀ ਹਰ ਕਾ ਨਾਮ ਮਨ ਵਸਾਏ। ਸੋ ਪਿਰ ਮੇਰਾ ਏਕ ਹੈ ਏਕ ਸਿਉ ਲਿਵ ਲਾਏ, ਨਾਨਕ ਜੇ ਸੁਖ ਲੋੜੈ ਕਾਮਣੀ ਹਰ ਕਾ ਨਾਮ ਮਨ ਵਸਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਹਾਰੀ, ਆਪ ਲਿਓ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਜੋ ਲੜੀਵਾਰ ਚਾਰ ਵਿਚਾਰ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਤੀਜਾ, ਆਸਾ ਕਾ ਰਾਗ ਹੈ। ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਅਸ਼ਟਪਦੀਆਂ ਦਾ ਗਿਆਰ੍ਹਵੀਂ ਅਸ਼ਟਪਦੀ ਤੇ ਲੜੀਵਾਰ ਆਸਾ ਰਾਗ ਦਾ ਤੇਤੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਸਤਾਈ, ਚਾਰ ਸੌ ਅਠਾਈ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਭਾਈ, ਅਵਗਣ ਗੁਣੀ ਬਖਸ਼ਾਇਆ ਹਰ ਸਿਉ ਲਿਵ ਲਾਈ। ਕਹਿੰਦੇ ਔਗਣ ਹਾਰੀ ਜੀਵ ਇਸਤਰੀ ਨੇ ਗੁਣੀ ਬਖਸ਼ਾਇਆ, ਆਪਣੇ ਗੁਣਾਂ ਦੇ ਨਾਲ, ਭਾਵ ਗੁਰੂ ਦੇ ਹਰਜਸ ਕਰਕੇ ਉਸ ਪਰਮਾਤਮਾ ਦੀ ਵਡਿਆਈ ਕਰ ਕਰਕੇ ਆਪਣੇ ਔਗੁਣ ਔਗਣਾਂ ਨੂੰ ਗੁਣਾਂ 'ਚ ਤਬਦੀਲ ਕਰ ਲਿਆ। ਭਾਵ ਜਿਨ੍ਹਾਂ ਨੇ ਗੁਰਾਂ ਦੇ ਦੁਆਰਾ ਗੁਣੀ ਪੁਰਖਾਂ ਨਾਲ ਮਿਲ ਕੇ ਔਗੁਣਾਂ ਨੂੰ ਬਖਸ਼ਾਣਾ ਮਾਫ ਕਰਾ ਲਿਆ, ਭਾਵ ਔਗੁਣਾਂ ਛੱਡ ਦਿੱਤੇ ਨੇ, ਸਤ ਸੰਤੋਖ ਆਦਿ ਸ਼ੁਭ ਲੱਖਣ ਗੁਣ ਧਾਰਨ ਕਰ ਲਏ ਨੇ, ਉਹਨਾਂ ਦੀ ਅਕਾਲ ਪੁਰਖ ਨਾਲ ਬਿਰਤੀ ਲੱਗ ਗਈ, ਹਰ ਸਿਉ ਲਿਵ ਲਾਈ।
ਹਰ ਵਰ ਪਾਇਆ ਕਾਮਣੀ ਗੁਰ ਮੇਲ ਮਿਲਾਈ ਰਹਾਉ। ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੇ ਨਾਮ ਦੇ ਨਾਲ ਮਿਲਾਪ ਬਖਸ਼ਿਸ਼ ਕਰ ਦਿੱਤਾ, ਮਿਲਾ ਲਿਆ, ਜਿਨ੍ਹਾਂ ਨੂੰ ਪਰਮੇਸ਼ਰ ਨੇ ਪੂਰਬਲੇ ਕਰਮਾਂ ਦੇ ਪ੍ਰੇਰੇ ਹੋਏ ਨੇ, ਗੁਰਾਂ ਦੇ ਮੇਲ ਵਿੱਚ ਲੈ ਮਿਲਾਇਆ, ਉਹਨਾਂ ਮਹਾਤਮਾ ਰੂਪ ਜੀਵ ਇਸਤਰੀਆਂ ਜਿਹੜੀਆਂ ਨੇ, ਸਖੀਆਂ ਨੇ, ਆਪਣੇ ਪਤੀ ਪ੍ਰਮਾਤਮਾ ਦਾ ਮਿਲਾਪ ਪਾ ਲੈਂਦੀਆਂ ਨੇ, ਪਰ ਗੁਰੂ ਦੀ ਕਿਰਪਾ ਦੇ ਨਾਲ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਤੀਜਾ। ਸਚ ਰਤੀਆ ਸੁਹਾਗਣੀ ਜਿਨ੍ਹਾਂ ਗੁਰ ਕੈ ਸ਼ਬਦ ਸਿੰਗਾਰ। ਕਹਿੰਦੇ ਭਾਈ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦਾ ਸ਼ਿੰਗਾਰ ਬਣਾਇਆ, ਉਹ ਜੀਵ ਇਸਤਰੀਆਂ ਸੱਚ ਰਤੀਆਂ, ਸੱਚੇ ਵਿੱਚ ਰਤੀਆਂ ਹੋਈਆਂ ਸੁਹਾਗਣ ਨੇ, ਉਹਨਾਂ ਦਾ ਕਹਿ ਲਈਏ ਜਿਉਣਾ ਸਫਲਾ ਹੈ। ਪਰ ਕਿਹਨਾਂ ਦਾ? ਜਿਨ੍ਹਾਂ ਗੁਰ ਕੈ ਸ਼ਬਦ ਸ਼ਿੰਗਾਰ, ਜਿਨ੍ਹਾਂ ਨੇ ਗੁਰੂ ਦੇ ਗੁਣ ਨੂੰ, ਗੁਰੂ ਦੀ ਵਡਿਆਈ ਨੂੰ ਗਲ ਦਾ ਸ਼ਿੰਗਾਰ ਬਣਾਇਆ। ਘਰ ਹੀ ਸੋ ਪਿਰ ਪਾਇਆ ਸੱਚੇ ਸ਼ਬਦ ਵਿਚਾਰ। ਕਹਿੰਦੇ ਜਿਨ੍ਹਾਂ ਮਹਾਤਮਾ ਰੂਪ ਸਖੀਆਂ ਨੇ ਸੱਚੇ ਗੁਰਾਂ ਦੇ ਉਪਦੇਸ਼ ਦੇ ਵਿਚਾਰ ਕੀਤੀ ਹੈ ਤੇ ਉਹਨਾਂ ਨੇ ਹਿਰਦੇ ਵਿੱਚ ਭਾਵ ਸਤ ਸੰਗਤ ਮਨੁੱਖਾ ਜਨਮ ਰੂਪੀ ਘਰ ਵਿੱਚ ਹੀ ਉਸ ਪਰਮਾਤਮਾ ਪਤੀ ਅਕਾਲ ਪੁਰਖ ਨੂੰ ਪਾ ਲਿਆ। ਅਵਗੁਣ ਗੁਣੀ ਬਖਸ਼ਾਇਆ ਹਰ ਸਿਉ ਲਿਵ ਲਾਈ, ਹਰ ਵਰ ਪਾਇਆ ਕਾਮਣੀ ਗੁਰ ਮੇਲ ਮਿਲਾਈ ਰਹਾਉ। ਕਹਿੰਦੇ ਔਗੁਣਹਾਰੀ ਜੀਵ ਇਸਤਰੀਆਂ ਨੇ ਗੁਣਵਾਨ ਪਤਵੰਤੇ ਸਤ ਸੰਤ ਜਨਾਂ ਦੀ ਸੰਗਤ ਕਰਕੇ ਆਪਣੇ ਪਰਮਾਤਮਾ ਨੂੰ ਪਾ ਲਿਆ ਤੇ ਆਪਣੇ ਔਗੁਣਾਂ ਨੂੰ ਬਖਸ਼ਾ ਲਿਆ ਤੇ ਹਰ ਪਰਮਾਤਮਾ ਨਾਲ ਸੱਚੀ ਲਿਵ ਜੋੜ ਲਈ ਹੈ। ਉਹ ਉਹਦੀ ਜੁੜਦੀ ਹੈ ਜਿਹਨੂੰ ਸਤਿਗੁਰੂ ਆਪ ਪੂਰਬਲੇ ਕਰਮਾਂ ਕਰਕੇ ਮਿਲਾ ਲੈਂਦਾ ਹੈ। ਹਰ ਵਰ ਪਾਇਆ ਕਾਮਣੀ ਗੁਰ ਮੇਲ ਮਿਲਾਈ ਰਹਾਉ। ਉਹਨਾਂ ਨੇ ਹਰੀ ਰੂਪੀ ਪ੍ਰਮਾਤਮਾ ਦਾ ਵਰ ਪਾ ਲਿਆ। ਕਾਮਣੀ ਉਸ ਜਿਸ ਇਸਤਰੀ ਨੇ ਗੁਰ ਮੇਲ ਮਿਲਾਈ, ਜਿਹਨੂੰ ਗੁਰੂ ਆਪਣਾ ਮੇਲ ਬਖਸ਼ਿਸ਼ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਇੱਕ ਪੈਰ ਹਦੂਰ ਨ ਜਾਣਨੀ ਦੂਜੈ ਭਰਮ ਭੁਲਾਏ। ਇੱਕ ਪਿਰ ਹਦੂਰ ਨਾ ਜਾਣਨੀ, ਕਹਿੰਦੇ ਇੱਕ ਕਈ ਐਸੇ ਮਨਮੁਖ ਜੀਵ ਇਸਤਰੀਆਂ ਨੇ ਜਿਨ੍ਹਾਂ ਪਰਮਾ ਜਿਨ੍ਹਾਂ ਜੀਵ ਇਸਤਰੀਆਂ ਨੇ ਅਕਾਲ ਪੁਰਖ ਪਰਮਾਤਮਾ ਨੂੰ ਹਦੂਰ ਨਹੀਂ ਜਾਣਿਆ, ਆਪਣੇ ਅੰਗ ਸੰਗ ਵਸਦਾ ਨਹੀਂ ਜਾਣਿਆ। ਦੂਜਾ ਭਰਮ ਭੁਲਾਏ, ਹੋਰ ਹੀ ਭਰਮ ਭੁਲੇਖਿਆਂ ਵਿੱਚ ਲੱਗੀਆਂ ਭਟਕਦੀਆਂ ਫਿਰਦੀਆਂ ਰਹਿੰਦੀਆਂ ਹਨ। ਕਿਉ ਪਾਇਣ ਡੋਹਾਗਣੀ ਦੁਖੀ ਰਹਿਣ ਵਿਹਾਏ। ਇਸ ਲਈ ਉਹ ਦੁਹਾਗਣੀ ਛੁੱਟਰ ਜਿਹੜੀਆਂ ਜੀਵ ਇਸਤਰੀਆਂ ਨੇ, ਕਹਿੰਦੇ ਭਾਈ ਕਿਉਂ ਪਾਇਣ ਦੁਹਾਗਣੀ, ਕਿਵੇਂ ਉਹ ਚੈਨ ਪਾ ਸਕਦੀਆਂ ਨੇ, ਕਿਵੇਂ ਪਤੀ ਪਰਮੇਸ਼ਰ ਨੂੰ ਪਾ ਸਕਦੀਆਂ ਨੇ? ਦੁਖੀ ਰਹਿਣ ਵਿਹਾਏ, ਜਿਨ੍ਹਾਂ ਦੀ ਜੀ ਜੀਵਨ ਰੂਪੀ ਰਾਤ ਜਿਹੜੀ ਹੈ ਦੁੱਖਾਂ ਭਰੀ ਵੀ ਬਤੀਤ ਹੁੰਦੀ ਹੈ। ਜਿਨ ਕੈ ਮਨ ਸਚ ਵਸਿਆ ਸੱਚੀ ਕਾਰ ਕਮਾਈ। ਜਿਨ੍ਹਾਂ ਦੇ ਹਿਰਦੇ ਵਿੱਚ ਸੱਚ ਦਾ ਵਾਸਾ ਹੋ ਗਿਆ, ਸੱਚੇ ਦਾ ਪ੍ਰਮਾਤਮਾ ਦਾ ਮਿਲਾਪ ਹੋ ਗਿਆ, ਸੱਚੀ ਕਾਰ ਕਮਾਇਓ, ਫਿਰ ਸੱਚੀ ਕਾਰ ਭਾਵ ਸਿਮਰਨ ਬੰਦਗੀ ਵਿੱਚ ਹੀ ਲੱਗਦੇ ਨੇ, ਸਿਮਰਨ ਬੰਦਗੀ ਹੀ ਕਰਦੇ ਨੇ। ਅਣਦਿਨ ਸੇਵਹਿ ਸਹਿਜ ਸਿਉ ਸੱਚੇ ਮਾਹਿ ਸਮਾਏ। ਦਿਨ ਰਾਤ ਉਹ ਆਪਣੇ ਪ੍ਰਮਾਤਮਾ ਪਤੀ ਨੂੰ ਸੁਤੇ ਸੇਧੀ ਨਿਰੰਤਰ ਨਿਰਯਤਨ ਸ਼ਾਂਤੀ ਦੇ ਪਰਮੇਸ਼ਰ ਨੂੰ ਉਹਦਾ ਚਿੰਤਨ ਕਰਦੇ ਨੇ, ਸਿਮਰਨ ਕਰਦੇ ਨੇ। ਤਾਂ ਹੀ ਸਤਿਗੁਰੂ ਕਹਿੰਦੇ ਨੇ ਚਿੰਤਾ ਛੱਡ ਚਿੰਤ ਰਹੋ, ਨਾਨਕ ਲਗ ਪਾਈ, ਗੁਰੂ ਦੇ ਚਰਨੀ ਲੱਗਿਆ ਰਹੋ, ਨਾਮ ਦੀ ਵਡਿਆਈ ਕਰੋ। ਕਹਿੰਦੇ ਭਾਈ ਅਣਦਿਨ ਸੇਵੈ ਸਹਿਜ ਸਿਉ ਸੱਚੇ ਮਾਹਿ ਸਮਾਇ, ਦਿਨ ਰਾਤ ਐਸੀਆਂ ਜੀਵ ਇਸਤਰੀਆਂ ਸੱਚੇ ਦੇ ਨਾਮ ਵਿੱਚ ਸਮਾਈਆਂ ਰਹਿੰਦੀਆਂ ਹਨ। ਦੁਹਾਗਣੀ ਭਰਮ ਭੁਲਾਈਆ ਕੂੜ ਬੋਲ ਬਿਖਾਇ। ਜਿਹੜੀਆਂ ਦੁਹਾਗਣ ਭਾਵ ਪਰਮਾਤਮਾ ਤੋਂ ਛੁੱਟੜ ਇਸਤਰੀਆਂ ਨੇ, ਉਹ ਭਰਮ ਭੁਲਾਈਆਂ ਭਰਮ ਭੁਲੇਖਿਆਂ ਵਿੱਚ ਪਈਆਂ ਰਹਿੰਦੀਆਂ ਨੇ, ਕੂੜ ਬੋਲ ਬਿਖਾਏ, ਝੂਠ ਬੋਲ ਕੇ ਜ਼ਹਿਰ ਖਾਂਦੀਆਂ ਹਨ। ਪਿਰ ਨਾ ਜਾਣਨ ਆਪਣਾ ਸੁੰਨੀ ਸੇਜ ਦੁੱਖ ਪਾਹੇ। ਪਿਰ ਨਾ ਜਾਣਨ ਆਪਣਾ, ਐਸੀਆਂ ਜੀਵ ਇਸਤਰੀਆਂ ਜਿਹੜੀਆਂ ਦੁਹਾਗਣ ਕਰਮ ਕਰਦੀਆਂ ਨੇ ਪਤੀ ਤੋਂ ਉਲਟ, ਕਹਿੰਦੇ ਫਿਰ ਨਾ ਤਾਂ ਪਤੀ ਦਾ ਸੰਗ ਪਾਉਂਦੀਆਂ ਨੇ। ਸੁੰਨੀ ਸੇਜ ਦੁੱਖ ਪਾਹੇ, ਕਹਿੰਦੇ ਸੇਜ ਏਕ ਏਕੋ ਪ੍ਰਭ ਠਾਕੁਰ, ਮਨ ਦੀ ਜਿਹੜੀ ਸੇਜਾ ਹੈ ਉਹ ਵੀ ਸੁੰਨੀ ਰਹਿ ਜਾਂਦੀ, ਭਾਵ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁੱਖ ਮੋਹਿਆ ਜੀਉ, ਮਾਇਆ ਦੇ ਵਿੱਚ ਹੀ ਦਿਨ ਰਾਤ ਹਾਏ ਹਾਏ ਕਰਦਾ ਇਸ ਸੰਸਾਰ ਤੋਂ ਕੂਚ ਕਰ ਜਾਂਦਾ ਹੈ।
ਕਹਿੰਦੇ ਕਦੇ ਵੀ ਉਹਨੂੰ ਟਿਕਾਓ ਨਹੀਂ ਮਿਲਦਾ, ਕਦੇ ਵੀ ਉਹਨੂੰ ਠਹਿਰਾਓ ਐਸੀ ਜੀਵ ਇਸਤਰੀ ਨੂੰ ਨਹੀਂ ਮਿਲਣਾ ਕਰਦਾ। ਉਹ ਕਦੇ ਵੀ ਆਪਣਾ ਆਪ ਦੇ ਨਾਲ ਪ੍ਰਮਾਤਮਾ ਦੇ ਨਾਲ ਇੱਕ ਸੇਜ ਤੇ ਭਾਵ ਪਰਮਾਤਮਾ ਨਾਲ ਇੱਕ ਮਿੱਕ ਨਹੀਂ ਹੋ ਸਕਦੀਆਂ।
ਜਿਹਨੂੰ ਸਤਿਗੁਰੂ ਕਹਿੰਦੇ ਨੇ ਧਨ ਪਿਰ ਇਹ ਨਾ ਆਖੀਆਂ ਬਹਿਣ ਇਕੱਠੇ ਹੋਏ ਇੱਕ ਜੋਤ ਦੋਇ ਮੂਰਤੀ ਧਨ ਪਿਰ ਕਹੀਐ ਸੋਇ। ਅਸਲ ਵਿੱਚ ਉਹ ਪਰਮਾਤਮਾ ਦੇ ਨੇੜੇ ਬੈਠੇ ਨਹੀਂ ਜਿਨ੍ਹਾਂ ਨੇ ਪਰਮਾਤਮਾ ਦੀ ਸੰਗਤ ਕੀਤੀ, ਉਹ ਬੈਠੇ ਨੇੜੇ ਨੇ ਜਿਨ੍ਹਾਂ ਨੇ ਗੁਰੂ ਦੀ ਗੱਲ ਧਿਆਨ ਨਾਲ ਸੁਣੀ ਆ, ਉਹਨਾਂ ਦਾ ਆਇਆ ਪਰਿਵਾਰ ਹੈ। ਸਤਿਗੁਰੂ ਇਸੇ ਲਈ ਕਹਿੰਦੇ ਨੇ ਸੱਚ ਸੱਚਾ ਸਾਹਿਬ ਏਕ ਹੈ ਮਤ ਮਨ ਭਰਮ ਭੁਲਾਏ। ਹੇ ਭਾਈ ਮੇਰੇ ਮਨਾ ਮਤਾ ਭੁਲੇਖੇ ਚ ਪੈ, ਉਹ ਜਿਹੜਾ ਸਾਹਿਬ ਮੇਰਾ ਏਕੋ ਹੈ ਏਕੋ ਹੈ ਭਾਈ ਏਕੋ ਹੈ, ਉਹ ਪ੍ਰਮਾਤਮਾ ਇੱਕੋ ਹੀ ਆ। ਸੱਚਾ ਸਾਹਿਬ ਏਕ ਹੈ, ਇੱਕ ਹੈ ਵਸ ਰਿਹਾ, ਮਤ ਮਨ ਭਰਮ ਭੁਲਾਏ, ਮਤਾ ਤੂੰ ਮੇਰੇ ਮਨਾ ਭੁਲੇਖੇ ਵਿੱਚ ਪਈ, ਮਤਾ ਕੋ ਧੋਖਾ ਖਾਈ। ਗੁਰ ਪੂਛ ਸੇਵਾ ਕਰਹਿ ਸੱਚ ਨਿਰਮਲ ਮਨ ਵਸਾਏ। ਹਮੇਸ਼ਾ ਤੂੰ ਗੁਰੂ ਨੂੰ ਪੁੱਛ ਕੇ ਸੇਵਾ ਕਰਨੀ ਕਰੀ।
ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ ਗੁਰੂ ਦੇ ਸੇਵਾ ਵਿੱਚ ਜੁੜੀ, ਫਿਰ ਸੱਚ ਨਿਰਮਲ ਮਨ ਵਸਾਏ, ਸੱਚੇ ਪ੍ਰਮਾਤਮਾ ਨੂੰ, ਉਸ ਮਲ ਤੋਂ ਰਹਿਤ ਪ੍ਰਮਾਤਮਾ ਨੂੰ ਮਨ ਦੇ ਵਿੱਚ ਮੰਨ ਕੇ ਵਸਾ ਲਏਗਾ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਪਰ ਜਿਹੜੀਆਂ ਸੁਹਾਗਣੀ ਇਸਤਰੀਆਂ ਨੇ, ਜਿਹੜੀਆਂ ਇੱਕ ਪਤੀ ਵਾਲੀਆਂ ਹੋ ਕੇ ਰਹਿੰਦੀਆਂ ਨੇ, ਇੱਕੋ ਪਤੀ ਦਾ ਸੰਗ ਕਰਦੀਆਂ ਨੇ, ਉਹ ਸਦਾ ਪਿਰ ਪਾਇਆ, ਉਹਨਾਂ ਨੇ ਹਮੇਸ਼ਾ ਹੀ ਆਪਣੇ ਪ੍ਰਮਾਤਮਾ ਪਤੀ ਦਾ ਸੰਗ ਪਾ ਲਿਆ। ਤੇ ਉਹਨਾਂ ਦੀ ਨਿਸ਼ਾਨੀ ਕੀ? ਹਉਮੈ ਆਪ ਗਵਾਏ। ਹਉਮੈ ਵੀ ਗਵਾਚ ਜਾਂਦੀ ਹੈ, ਉਹ ਆਪਣਾ ਆਪ ਵੀ ਗਵਾ ਦਿੰਦੇ ਨੇ, ਭਾਵ ਉਸ ਪ੍ਰਮਾਤਮਾ ਦੇ ਲੇਖੇ ਲਾ ਦਿੰਦੇ ਨੇ। ਪਿਰ ਸੇਤੀ ਅਣਦਿਨ ਗਹਿ ਰਹੀ, ਸੱਚੀ ਸੇ ਸੁਖ ਪਾਏ। ਪਰਮਾਤਮਾ ਦੇ ਨਾਲ ਹੀ ਦਿਨ ਰਾਤ ਨਾਮ ਬੰਦਗੀ ਸਿਮਰਨ ਚ ਜੁੜੀਆਂ ਰਹਿੰਦੀਆਂ ਨੇ, ਗਹਿ ਰਹੀ ਜੁੜੀਆਂ ਰਹਿੰਦੀਆਂ ਨੇ, ਸੱਚੀ ਸੇਜ ਸੁਖ ਪਾਏ। ਮਨ ਦੀ ਆਤਮਿਕ ਸੱਚੀ ਸੇਜ ਦੇ ਵਿੱਚ ਇਹ ਸਤਿਗੁਰੂ ਕਹਿੰਦੇ ਨੇ, ਇਹ ਸੱਚੀ ਦੇ ਸੇਜ ਦੇ ਵਿੱਚ ਬੈਠੇ ਰਹਿੰਦੇ ਨੇ, ਜਿਹਨੂੰ ਸਤਿਗੁਰੂ ਕਹਿੰਦੇ ਹਰ ਮੰਦਰ ਇਹੋ ਸਰੀਰ ਹੈ। ਫਿਰ ਹਰੀ ਦਾ ਵਾਸਾ ਇਸ ਮੰਦਰ ਵਿੱਚ, ਇਸ ਪੰਜਭੂਤਕ ਸਰੀਰ ਵਿੱਚ ਹੋ ਜਾਂਦਾ ਹੈ। ਪਰ ਕਿਹਦਾ? ਫਿਰ ਸੇਤੀ ਅਣਦਿਨ ਗਹਿ ਰਹੀ, ਜਿਹੜੇ ਦਿਨ ਰਾਤ ਉਹਦੀ ਚਿੰਤਾ ਵਿੱਚ ਹੀ, ਉਹਦੇ ਸਿਮਰਨ ਵਿੱਚ ਹੀ ਜੁੜੇ ਰਹਿੰਦੇ ਨੇ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਪਰ ਜਿਹੜੇ ਮਨਮੁਖ ਮੇਰੇ ਵਰਗੇ ਨੇ, ਉਹ ਕਹਿੰਦੇ ਮੇਰੀ ਮੇਰੀ ਕਰਦੇ ਇਸ ਸੰਸਾਰ ਚੋਂ ਤੁਰ ਗਏ। ਮੇਰੀ ਮੇਰੀ ਕਹਿਰੋ ਕਰਤੇ ਦੁਰਯੋਧਨ ਸੇ ਭਾਈ, ਬਾਰਹ ਚੋਜਨ ਛਤਰ ਛਤਰ ਚਲਾ ਥਾ ਦੇਹੀ ਗਿਰਜਨ ਖਾਈ। ਕਹਿੰਦੀ ਕਿਆ ਦੀ ਮੇਰੀ ਮੇਰੀ ਕਰਦਾ, ਦੁਰਯੋਧਨ ਵੀ ਆਪਣੇ ਆਪ ਨੂੰ ਬੜਾ ਬਲਵਾਨ ਕਹਾਉਂਦਾ ਸੀ, ਪਰ ਉਹ ਵੀ ਇਸ ਸੰਸਾਰ ਤੋਂ ਚਲਾ ਗਿਆ ਜਿਹਦੇ ਬਾਰਾਂ ਬਾਰਾਂ ਕੋਹ ਤੱਕ ਛਤਰ ਝੁਲਦੇ ਸਨ। ਇਸ ਲਈ ਭਾਈ ਮੇਰੀ ਮੇਰੀ ਕਰ ਗਏ, ਕਹਿੰਦੇ ਆ ਬਥੇਰੇ ਆਏ ਨੇ, ਮੇਰੀ ਮੇਰੀ ਕਰਕੇ ਸੰਸਾਰ ਚੋਂ ਗਏ ਨੇ ਭਾਈ, ਪਰ ਪੱਲੇ ਕਿਛ ਨਾ ਪਾਏ, ਪੱਲੇ ਕੁਝ ਨਹੀਂ ਉਹਨਾਂ ਦੇ ਪਿਆ। ਮਹਿਲ ਨਹੀਂ ਡੋਹਾਗਣੀ, ਅੰਤ ਗਈ ਪਛਤਾਏ। ਕਹਿੰਦੇ ਆਪਣਾ ਮਨ ਦਾ ਆਤਮਿਕ ਸੁੱਖ ਭਾਵ ਨਿਜ ਸਰੂਪ ਵਿੱਚ ਟਿਕਾਓ ਐਸੀ ਛੁੱਟੜ ਇਸਤਰੀਆਂ ਨਹੀਂ ਪਾਉਂਦੀਆਂ। ਅੰਤ ਗਈ ਪਛਤਾਏ, ਅੰਤ ਵੇਲੇ ਪਛਤਾਉਂਦੀਆਂ ਇਹ ਸੰਸਾਰ ਤੋਂ ਚਲਾ ਜਾਂਦੀਆਂ ਹਨ। ਸੋ ਪਿਰ ਮੇਰਾ ਏਕ ਹੈ, ਏਕ ਸਿਉ ਲਿਵ ਲਾਏ। ਧੰਨ ਗੁਰੂ ਅਮਰਦਾਸ ਜੀ ਸ਼ਬਦ ਦੀ ਸਮਾਪਤੀ ਦੀਆਂ ਪੰਕਤੀਆਂ 'ਚ ਕਹਿੰਦੇ ਨੇ, ਉਹ ਮੇਰਾ ਪ੍ਰਮਾਤਮਾ ਪਤੀ ਇੱਕ ਹੈ ਭਾਈ, ਇੱਕ ਸਿਉ ਲਿਵ ਲਾਏ, ਇਸ ਲਈ ਮੈਂ ਇੱਕ ਦੇ ਨਾਲ ਹੀ ਲਿਵ, ਇੱਕ ਦੇ ਨਾਲ ਹੀ ਮੈਂ ਸੁਰਤੀ ਜੋੜੀ ਹੈ। ਨਾਨਕ ਜੇ ਸੁਖ ਲੋੜ ਕਾਮਣੀ, ਹਰ ਕਾ ਨਾਮ ਮਨ ਵਸਾਏ। ਨਾਨਕ ਧੰਨ ਗੁਰੂ ਅਮਰਦਾਸ ਜੀ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਹਿੰਦੇ ਨੇ, ਕੀ ਕਰਦੇ ਨੇ? ਕਹਿੰਦੇ ਨਾਨਕ, ਹੇ ਨਾਨਕ, ਜੇ ਸੁਖ ਲੋੜ ਹੈ ਕਾਮਣੀ, ਜੇ ਇਹ ਜੀਵ ਇਸਤਰੀ, ਜੇ ਭਾਈ ਤੂੰ ਆਪਣਾ ਸੁੱਖ ਲੋੜਦਾ ਹੈ, ਸੁੱਖ ਚਾਹੁੰਦਾ ਹੈ,
ਹਰ ਕਾ ਨਾਮ ਮਨ ਵਸਾਏ, ਹਰੀ ਦਾ ਨਾਮ ਮੰਨ ਕੇ ਮਨ ਵਿੱਚ ਵਸਾ ਲੈ। ਊਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਹਰ ਵੇਲੇ ਉਸ ਦਾ ਸਿਮਰਨ ਕਰਨਾ ਕਰੋ, ਹਰ ਵੇਲੇ ਉਹਦੇ ਸਿਮਰਨ ਵਿੱਚ ਜੁੜਿਆ ਰਹਿ, ਤਾਂ ਕਿ ਤੇਰਾ ਆਇਆ ਵੀ ਸਫਲਾ, ਇਸ ਸੰਸਾਰ 'ਚ ਕੀਤਾ ਵੀ ਸਫਲਾ, ਤੇਰਾ ਇਸ ਸੰਸਾਰ 'ਚੋਂ ਗਿਆ ਵੀ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਚ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।